ਕਿਸਾਨ ਦੇ ਨਾਲ ਮਿਲਾਉਂਦੇ ਆਂਗੇ ਜੋ ਕਿ ਆਪਣੀ ਧਰਤੀ ਦੇ ਵਿੱਚੋਂ ਸੋਨਾ ਉਗਲ ਰਿਹਾ ਹੈਗਾ।
ਜ਼ਿਮੀਂਦਾਰ ਦੀ ਜਿੰਨੀ ਵੀ ਫਸਲਾਂ ਨੇ, ਘਾਟੇ ਵਾਲੀ ਫਸਲ ਤਾਂ ਕੋਈ ਨਹੀਂ ਹੁੰਦੀ।
ਲਗਾਤਾਰ ਹਰ ਰੋਜ਼ ਵੱਡੇ ਪੱਧਰ ਤੇ ਗਾਜਰਾਂ ਵੇਚ ਰਹੇ ਨੇ। ਕਿੰਨੀਆਂ ਔਰਤ ਕਿੰਨੀਆਂ ਔਰਤਾਂ ਨੇ ਇਸ ਸਮੇਂ ਜਿਹੜੀਆਂ ਕੰਮ ਕਰ ਰਹੀਆਂ ਤੁਹਾਡੇ ਕੋਲ?
ਸਾ ਆਪਣੇ ਕੋਲ ਬਾਹਠ।
ਖੇਤ ਦੇ ਵਿੱਚੋਂ ਗਾਜਰ ਸਿੱਧਾ ਇਸ ਪਲਾਂਟ ਦੇ ਵਿੱਚ ਆਉਂਦੀ ਹੈ, ਜਿੱਥੇ ਇਹ ਆਧੁਨਿਕ ਜਿਹੜੀ ਤਕਨੀਕ ਦੀ ਮਸ਼ੀਨ ਹੈ, ਇਸ ਦੇ ਦੁਆਰਾ ਸਾਫ਼ ਕਰਕੇ ਗਾਜਰ ਹੈ ਜਿਹੜੀ ਉਹ ਦਿੱਲੀ ਤੱਕ ਜਿਹੜੀ ਸਪਲਾਈ ਹੁੰਦੀ ਹੈ।
ਤੇ ਅੱਜ ਹੁਣ ਛੱਬੀ ਮਾਰਚ ਹੋ ਗਿਆ, ਛੱਬੀ ਮਾਰਚ ਨੂੰ ਤਾਂ ਬਿਲਕੁਲ ਗਾਜਰ ਕਿਸੇ ਵੀ ਕੰਮ ਦੀ ਨਹੀਂ ਰਹਿੰਦੀ।
ਤੇ ਹਰ ਰੋਜ਼ ਉਹ ਦੱਸ ਰਹੇ ਨੇ ਕਿ ਡੇਢ ਲੱਖ ਰੁਪਏ ਤੱਕ ਦੀ ਗਾਜਰ ਹੈ ਜਿਹੜੀ ਉਹ ਸਪਲਾਈ ਕਰਦੇ ਨੇਗੇ।
ਨਹੀਂ, ਪੰਜਾਬ ਵਰਗਾ ਮੌਸਮ ਤੇ ਪੰਜਾਬ ਵਰਗਾ ਪਾਣੀ ਕਿਤੇ ਨਹੀਂ ਹੈਗਾ। ਮਹਿੰਗੇ ਲੋਕਾਂ ਦੇ ਵਿਆਹ ਨੇ ਤੇ ਘਰ ਨੇ, ਉਹਦੀ ਰੀ ਰੀਸ ਨਾ ਕਰੋ ਇੱਕ ਦੂਜੇ ਦੀ, ਤੇ ਆਪਣੀ ਜ਼ਿੰਦਗੀ ਜਿਉਣ ਵਾਸਤੇ ਬਹੁਤ ਵਧੀਆ ਜੀ ਪੰਜਾਬ।
ਜਿੱਥੇ ਇੱਕ ਪਾਸੇ ਲਗਾਤਾਰ ਖੇਤੀ ਨੂੰ ਲੈ ਕੇ ਕਿਹਾ ਜਾ ਰਿਹਾ ਕਿ ਖੇਤੀ ਦੇ ਵਿੱਚ ਵੱਡਾ ਸੰਕਟ ਹੈ ਪੰਜਾਬ ਦੇ ਵਿੱਚ, ਤਾਂ ਉੱਥੇ ਅੱਜ ਤੁਹਾਨੂੰ ਅਸੀਂ ਅੱਜ ਇੱਕ ਕਿਸਾਨ ਦੇ ਨਾਲ ਮਿਲਾਉਂਦੇ ਆਂਗੇ ਜੋ ਕਿ ਆਪਣੀ ਧਰਤੀ ਦੇ ਵਿੱਚੋਂ ਸੋਨਾ ਉਗਲ ਰਿਹਾ ਹੈਗਾ। ਅਸੀਂ ਅੱਜ ਗੱਲ ਕਰ ਰਹੇ ਹਾਂ ਮਨਜੀਤ ਸਿੰਘ ਘੁਮਾਣ ਦੀ, ਜੋ ਕਿ ਪੰਜਾਬੀ ਐਗਰੀਕਲਚਰ ਯੂਨੀਵਰਸਿਟੀ ਤੋਂ ਦਲੀਪ ਸਿੰਘ ਅਵਾਰਡ ਦੇ ਨਾਲ ਤੇ ਹੋਰ ਪਤਾ ਹੀ ਨਹੀਂ ਕਿੰਨੇ ਕੁ ਅਵਾਰਡਾਂ ਦੇ ਨਾਲ ਸਨਮਾਨਿਤ ਹੋ ਚੁੱਕੇ ਨੇ। ਤੇ ਲਗਾਤਾਰ ਜੇ ਗੱਲ ਕੀਤੀ ਜਾਵੇ, ਲਗਾਤਾਰ ਹਰ ਰੋਜ਼ ਵੱਡੇ ਪੱਧਰ ਤੇ ਗਾਜਰਾਂ ਵੇਚ ਰਹੇ ਨੇ। ਇਹ ਤਸਵੀਰ ਤੁਹਾਨੂੰ ਦਿਖਾਉਂਦੇ ਆ, ਇਹ ਉਹਨਾਂ ਦੇ ਖੇਤ ਦੇ ਵਿੱਚ ਲੱਗਿਆ ਹੋਇਆ ਪਲਾਟ ਹੈਗਾ, ਜਿੱਥੇ ਕਿ ਖੇਤ ਦੇ ਵਿੱਚੋਂ ਗਾਜਰ ਸਿੱਧਾ ਇਸ ਪਲਾਂਟ ਦੇ ਵਿੱਚ ਆਉਂਦੀ ਹੈ, ਜਿੱਥੇ ਇਹ ਆਧੁਨਿਕ ਜਿਹੜੀ ਤਕਨੀਕ ਦੀ ਮਸ਼ੀਨ ਹੈ, ਇਸ ਦੇ ਦੁਆਰਾ ਸਾਫ਼ ਕਰਕੇ ਗਾਜਰ ਹੈ ਜਿਹੜੀ ਉਹ ਦਿੱਲੀ ਤੱਕ ਜਿਹੜੀ ਸਪਲਾਈ ਹੁੰਦੀ ਹੈ। ਤੇ ਹਰ ਰੋਜ਼ ਉਹ ਦੱਸ ਰਹੇ ਨੇ ਕਿ ਡੇਢ ਲੱਖ ਰੁਪਏ ਤੱਕ ਦੀ ਗਾਜਰ ਹੈ ਜਿਹੜੀ ਉਹ ਸਪਲਾਈ ਕਰਦੇ ਨੇਗੇ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਇੱਕ ਪਾਸੇ ਲਗਾਤਾਰ ਗਾਜਰਾਂ ਆ ਰਹੀਆਂ ਨੇ ਤਾਂ ਸਟੋਰ ਕੀਤੀਆਂ ਜਾ ਰਹੀਆਂ ਨੇ, ਟਰੱਕ ਲੋਡ ਹੋ ਰਹੇ ਨੇ। ਸਵੇਰ ਤੋਂ ਹੀ ਲਗਾਤਾਰ ਜਿਹੜਾ ਇਹ ਕੰਮ ਹੈਗਾ ਉਹਨਾਂ ਦਾ ਚੱਲਦਾ ਰਹਿੰਦਾ ਹੈਗਾ। ਅਕਤੂਬਰ ਦੇ ਵਿੱਚ ਗਾਜਰ ਬੀਜੀ ਜਾਂਦੀ ਹੈ ਤੇ ਇਸ ਤੋਂ ਬਾਅਦ ਸੀਜ਼ਨ ਚੱਲ ਪੈਂਦਾ, ਤੇ ਇਸ ਤੋਂ ਬਾਅਦ ਵੀ ਉਹ ਖੇਤਾਂ ਦੇ ਵਿੱਚ ਦੂਸਰੀਆਂ ਫਸਲਾਂ ਲਗਾਉਂਦੇ ਨੇ ਜਿਨ੍ਹਾਂ ਦੇ ਵਿੱਚ ਧਰਤੀ ਹੇਠਲੇ ਪਾਣੀ ਦੀ ਜ਼ਿਆਦਾ ਵਰਤੋਂ ਨਹੀਂ ਹੁੰਦੀ। ਮਨਜੀਤ ਸਿੰਘ ਸਾਡੇ ਨਾਲ ਮੌਜੂਦ ਨੇ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂ ਮਨਜੀਤ ਜੀ, ਕਿਵੇਂ ਦੇਖਦੇ ਹੋ, ਕਿਉਂਕਿ ਅਸੀਂ ਦੇਖਿਆ ਕਿ ਤੁਹਾਡਾ ਪੈਟਰੋਲ ਪੰਪ ਹੈ, ਸੀਡ ਫਾਰਮ ਹੈ, ਪਰ ਇਸ ਦੇ ਨਾਲ ਵੀ ਤੁਸੀਂ ਆਪਣੇ ਖੇਤਾਂ ਦੇ ਵਿੱਚ ਟਰੈਕਟਰ ਚਲਾ ਰਹੇ ਹੋਗੇ?
ਇਹ ਸਕੂਨ ਮਿਲਦਾ ਸਾਨੂੰ, ਖੇਤੀ ਆਪਦੀ ਆਪ ਕਰਦਾ ਮੈਂ। ਜ਼ਿੰਦਗੀ ਜਦੋਂ ਮੇਰੀ ਸੁਰਤ ਸੰਭਲੀ ਹੈ, ਖੇਤੀ ਨਾਲ ਜੁੜਿਆ ਹੋਇਆ।
ਤੇ ਇਹੀ ਕੰਮ ਵਧੀਆ ਲੱਗਦਾ, ਹੋਰ ਕੰਮ ਨਹੀਂ ਵਧੀਆ ਲੱਗਦਾ। ਬਾਹਰ ਅੰਦਰ ਜਾਣਾ ਨਹੀਂ ਵਧੀਆ ਲੱਗਦਾ।
ਹੂੰ
ਹੁਣ ਪੈਟਰੋਲ ਪੰਪ ਹੈ, ਇਹਤੇ ਬੈਠਣਾ ਵਧੀਆ ਨਹੀਂ ਲੱਗਦਾ।
ਹੂੰ
ਇੰਝ ਹੀ ਕਰਦਾ ਆਪਣੇ ਖੇਤਾਂ 'ਚ ਕੰਮ ਕਰੀਏ ਤੇ ਦਸਾਂ ਨੌਹਾਂ ਦੀ ਕਿਰਤ ਕਰੀਏ।
ਪਰ ਜਿਵੇਂ ਅਸੀਂ ਪੰਜਾਬ 'ਚ ਦੇਖਦੇ ਹਾਂ ਕਿ ਬਹੁਤ ਸਾਰੇ ਜਿਹੜੇ ਲੋਕ ਨੇਗੇ ਉਹ ਖੇਤੀ ਨੂੰ ਘਾਟੇ ਦਾ ਸੌਦਾ ਮੰਨ ਲੈਂਦੇ ਆ, ਪਰ ਤੁਸੀਂ ਚਾਲੀ ਏਕੜ ਫਸਲ ਹੈ ਜਿਹੜੀ ਉਹ ਗਾਜਰਾਂ ਦੀ ਬੀਜ ਦਿਓਗੇ ਤਾਂ ਬਹੁਤ ਸਾਰੇ ਕਿਸਾਨਾਂ ਨੂੰ ਹੁੰਦਾ ਕਿ ਘਾਟਾ ਹੈ ਜੀ, ਵਿਕਦੀ ਨਹੀਂ ਜੀ, ਪਰ ਫਿਰ ਤੁਸੀਂ ਇਹ ਚੀਜ਼ਾਂ ਕਿਵੇਂ ਕਰ ਲੈਂਦੇ ਹੋ?
ਨਹੀਂ, ਇਹ ਜ਼ਿਮੀਂਦਾਰ ਦੀ ਜਿੰਨੀ ਵੀ ਫਸਲਾਂ ਨੇ, ਘਾਟੇ ਵਾਲੀ ਫਸਲ ਤਾਂ ਕੋਈ ਨਹੀਂ ਹੁੰਦੀ। ਜੇ ਕਈ ਵਾਰੀ ਚਲੋ ਆਪਣਾ ਬਿਮਾਰੀ ਆ ਗਈ ਜਾਂ ਕੋਈ ਮੀਂਹ ਕਣੀ ਕੋਈ ਉਸ ਤਰ੍ਹਾਂ ਦਾ ਨੁਕਸਾਨ ਹੋਊਗਾ, ਵੱਖਰੀ ਗੱਲ ਹੈ।
ਹੂੰ ਹੂੰ
ਪਰ ਕੁਛ ਮੇਰੇ ਵਰਗੇ ਇਨਸਾਨ ਬੜੇ ਖਰਚੇ ਕਰ ਲੈਂਦੇ ਨੇ ਘਰਾਂ ਦੇ, ਜ਼ਿਆਦਾ ਵਿਆਹਾਂ 'ਤੇ ਪੈਸੇ ਜ਼ਿਆਦਾ ਲਾਤੇ, ਕੋਠੀਆਂ ਵੱਡੀਆਂ ਪਾ ਲਈਆਂ, ਵੱਡੀਆਂ ਕਾਰਾਂ ਲੈ ਲਈਆਂ।
ਹੂੰ
ਥੋੜ੍ਹੀਆਂ ਜ਼ਮੀਨਾਂ ਦੇ ਵਿੱਚੋਂ ਉਹ ਖਰਚੇ ਕੱਢਣੇ ਬਹੁਤ ਔਖੇ ਨੇ। ਪਰ ਜੇ ਕਿਸੇ ਨੇ ਆਪਦਾ ਘਰ ਚਲਾਉਣਾ ਹੈ, ਜ਼ਿਮੀਂਦਾਰ ਵਰਗਾ ਤਾਂ ਕੰਮ ਕਿਸੇ ਦਾ ਵੀ ਨਹੀਂ ਵਧੀਆ ਹੈਗਾ। ਬਹੁਤ ਕਮਾਈ ਹੈ ਆਪਣੀ ਜੇ ਸਬਜ਼ੀ ਦੇ ਕੰਮ ਦੇ ਵਿੱਚ ਬੰਦਾ ਕੰਮ ਕਰੇ।
ਪਰ ਪੰਪ ਦੇ ਨਾਲ ਨਾਲ ਇਹ ਖੇਤੀਬਾੜੀ ਵਾਲੇ ਪਾਸੇ ਜਿਵੇਂ ਗਾਜਰਾਂ ਦੀ ਤੁਸੀਂ ਸ਼ੁਰੂਆਤ ਕਰੀ ਹੈ, ਇਹਦੀ ਕਿਵੇਂ ਸ਼ੁਰੂਆਤ ਹੋਈ ਸੀ?
ਇਹ ਤਾਂ ਪਹਿਲਾਂ ਤੋਂ ਜੁੜੇ ਹੋਏ ਆ, ਸਾਨੂੰ ਅੱਜ ਬਹੁਤ ਵਧੀਆ ਲੱਗਦਾ ਇਹ ਕੰਮ। ਜਿਹੜਾ ਪੈਟਰੋਲ ਪੰਪ ਵਾਲਾ ਕੰਮ ਉਹ ਵੱਖਰੀ ਆਪਦੀ ਜਗ੍ਹਾ 'ਤੇ ਆ, ਪਰ ਵਧੀਆ ਇਹ ਲੱਗਦਾ।
ਹੂੰ ਹੂੰ
ਇਹਦੇ ਵਿੱਚ ਕਮਾਈ ਕਰਦੇ ਹਾਂ ਅਸੀਂ, ਦਿਨ ਰਾਤ ਆਪਦਾ ਰਹਿੰਦੇ ਹਾਂ, ਕਮਾਈ ਰੋਜ਼ ਦੀ ਰੋਜ਼ ਆਉਂਦੀ ਹੈ ਸਾਨੂੰ।
ਜਿਵੇਂ ਕ੍ਰਿਸ਼ੀ ਵਿਗਿਆਨ ਕੇਂਦਰ ਖੇੜੀ ਦੇ ਨੇ ਡਾਕਟਰ ਮਨਦੀਪ, ਉਹਨਾਂ ਨੇ ਤੁਹਾਡਾ ਜ਼ਿਕਰ ਕੀਤਾ, ਉਹਨਾਂ ਨਾਲ ਫਿਰ ਕਿਵੇਂ ਮੇਲ ਜੋਲ ਹੋਇਆ, ਕਿਵੇਂ ਉਹਨਾਂ ਦੀ ਮਦਦ ਮਿਲੀ?
ਤੇ ਉਹ ਸਾਡਾ ਦੇਖਦੇ ਨੇ ਤੇ ਉਹਨਾਂ ਨੇ ਸਾਨੂੰ ਬੜੀਆਂ ਸੇਧਾਂ ਦਿੱਤੀਆਂ ਕਿਸੇ ਟਾਈਮ ਦੇ ਵਿੱਚ, ਬੜੀ ਸਾਡੀ ਮਦਦ ਕੀਤੀ।
ਹੂੰ
ਜੋ ਸਾਨੂੰ ਔਕੜ ਆਉਂਦੀ ਕਿ ਅਸੀਂ ਉਹਨਾਂ ਨੂੰ ਕਹਿੰਦੇ ਤੇ ਡਾਕਟਰ ਸਾਹਿਬ ਇਹਦਾ ਇਸ ਤਰ੍ਹਾਂ ਕਰੀਏ, ਉਹ ਸਾਡੀ ਪੂਰੀ ਮਦਦ ਕਰਦੇ।
ਹੂੰ
ਤੇ ਅਤੇ ਤਕਰੀਬਨ ਜਿੰਨੇ ਵੀ ਯੂਨੀਵਰਸਿਟੀ ਪੀ ਐਚ ਯੂ ਦੇ ਸਾਇੰਸਦਾਨ ਨੇ, ਮੇਰੇ ਤਾਂ ਦੋਸਤ ਬਣੇ ਹੋਏ ਨੇ ਅੱਜ ਕੱਲ੍ਹ।
ਹੂੰ
ਜੋ ਵੀ ਕੋਈ ਕਿਤੇ ਦਿੱਕਤ ਹੈ, ਅਸੀਂ ਉਹਨਾਂ ਨਾਲ ਗੱਲ ਕਰਦੇ, ਨਾਲ ਦੀ ਨਾਲ ਸਾਡਾ ਮਸਲਾ ਹੱਲ ਹੁੰਦਾ।
ਹੂੰ
ਤਕਰੀਬਨ ਮੇਰਾ ਫੋਨ ਹਰ ਵਕਤ ਸਾਰੇ ਤਕਰੀਬਨ ਪੰਜਾਬ ਦੇ ਲੋਕਾਂ ਲਵੇ, ਬਹੁਤ ਕਿਸਾਨਾਂ ਲਵੇ ਹੈ। ਜੇ ਕੋਈ ਨੂੰ ਦਿੱਕਤ ਹੈ, ਖੇਤੀਬਾੜੀ 'ਚ ਕਰਦੇ ਹਾਂ ਆਪਾਂ, ਬੜਾ ਸਵਾਲ ਆਉਂਦੇ ਨੇ ਫੋਨ, ਮੈਂ ਦੱਸਦਾ ਵੀ ਇਸ ਤਰ੍ਹਾਂ ਕਰਕੇ ਐਂ ਕਰੋ। ਕੋਈ ਔਖਾ ਕੰਮ ਨਹੀਂ ਹੈਗਾ। ਕਿਤੇ ਜੇ ਕੋਈ ਦਿੱਕਤ ਆਉਂਦੀ ਹੈ, ਆਪਾਂ ਇੱਕ ਦੂਜੇ ਨੂੰ ਪੁੱਛ ਕੇ ਅੱਗੇ ਨਿਕਲ ਸਕਦੇ ਹਾਂ ਜੀ, ਕਰ ਸਕਦੇ ਹਾਂ।
ਤੁਸੀਂ ਤੁਹਾਡੀ ਗਾਜਰ ਹੈ, ਜਿਵੇਂ ਉਹੀ ਚੀਜ਼ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਸੀ, ਤੁਹਾਡੀ ਗਾਜਰ ਦੀ ਖਾਸੀਅਤ ਕੀ ਹੈ? ਜਿਵੇਂ ਰੰਗ ਦੱਸ ਰਿਹਾ, ਕੁਆਲਿਟੀ ਦੱਸ ਰਹੀ ਹੈਗੀ, ਇਹੀ ਚੀਜ਼ਾਂ ਨੇਗੀਆਂ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਤੁਸੀਂ ਹੁਣ ਤੱਕ ਜਿਹੜੀ ਗਾਜਰ ਹੈਗੀ ਦਿੱਲੀ ਤੱਕ ਸਪਲਾਈ ਕਰ ਰਹੇ ਹੋ।
ਇਹ ਸਾਡੀ ਕੁਆਲਿਟੀ ਜਿਹੜੀ ਅਸੀਂ ਆਪ ਜਿਹੜਾ ਬੀਜ ਹੈ ਇਹਨੂੰ ਸਿਲੈਕਸ਼ਨ ਕਰਕੇ ਅਸੀਂ ਆਪ ਤਿੰਨ ਸਾਲ ਹੋ ਗਏ ਬੀਜ ਨੂੰ ਸਹੀ ਕੀਤਾ।
ਹੂੰ ਹੂੰ ਹੂੰ
ਅਤੇ ਅੱਜ ਹੁਣ ਛੱਬੀ ਮਾਰਚ ਹੋ ਗਿਆ। ਛੱਬੀ ਮਾਰਚ ਨੂੰ ਤਾਂ ਬਿਲਕੁਲ ਗਾਜਰ ਕਿਸੇ ਵੀ ਕੰਮ ਦੀ ਨਹੀਂ ਰਹਿੰਦੀ। ਤੁਹਾਨੂੰ ਮੈਂ ਗਾਜਰ ਦਿਖਾਉਣਾ ਹੁਣ ਵੀ, ਅੱਜ ਵੀ ਚੱਕ ਕੇ ਵਿੱਚੋਂ ਉਹ ਚੱਲ ਰਹੀ ਹੈ ਮਸ਼ੀਨ।
ਹੂੰ ਹੂੰ ਹੂੰ
ਆਹ ਦੇਖੋ, ਇਹਦੇ ਵਿੱਚ ਅੱਜ ਵੀ ਨਾਰੜਾ ਨਹੀਂ ਹੈਗਾ।
ਹੂੰ ਹੂੰ
ਆਹ ਦੇਖੋ, ਅੱਜ ਵੀ ਸਾਫ਼ ਨੇ ਜੀ ਇਹ।
ਹੂੰ ਤਾਂ ਪ੍ਰੋਪਰ ਜਿਵੇਂ ਅ, ਨਾਰੜੇ ਵਾਲੀ ਜਿਹੜੀ ਗਾਜਰ ਹੈਗੀ ਉਹਨੂੰ ਸਹੀ ਨਹੀਂ ਮੰਨਿਆ ਜਾਂਦਾ ਹੈਗਾ।
ਉਹਨੂੰ ਖਾਂਦੇ ਨਹੀਂ ਕੋਈ।
ਹੂੰ ਹਾਂ
ਤੁਸੀਂ ਵੀ ਬਚਪਨ ਦੇ ਵਿੱਚ ਦੇਖਿਆ ਹੋਊਗਾ, ਜਿਹਦੇ ਵਿੱਚ ਨਾਰੜਾ ਹੋਵੇ ਆਪਾਂ ਖਾਂਦੇ ਨਹੀਂ, ਮਿੱਠੀ ਨਹੀਂ ਹੁੰਦੀ। ਤੁਸੀਂ ਗਾਜਰ ਖਾਧੀ ਨਹੀਂ, ਜੋ ਖਾਓਗੇ ਇਹ।
ਹੂੰ।
ਜਿਹੋ ਜਿਹੇ ਆਪਣੇ ਫਰੂਟ ਖਾ ਲਏ, ਜਿਹੋ ਜਿਹੇ ਗਾਜਰਾਂ ਖਾ ਲਏ, ਇੱਕ ਬਰਾਬਰ ਨਹੀਂ।
ਅੱਛਾ, ਫਿਰ ਇਹ ਬੀਜ ਕਿਵੇਂ ਤੁਸੀਂ ਆਪ ਜਿਵੇਂ ਤਿਆਰ ਕੀਤਾ? ਜਿਵੇਂ ਹੁਣ ਤੁਸੀਂ ਬੀਜ ਵੀ ਦੱਸ ਰਹੇ ਸੀ ਵੱਡੇ ਪੱਧਰ ਤੇ ਤਿਆਰ ਕਰ ਰਹੇ ਹੋ ਖੇਤ ਦੇ ਵਿੱਚ,
ਨਹੀਂ ਵੀ ਇਕੱਲਾ ਅਸੀਂ ਗਾਜਰ ਦਾ ਨਹੀਂ ਕਰਦੇ, ਟਮਾਟਰ ਦੇ ਹਾਈਬ੍ਰਿਡ ਵੀ ਤਿਆਰ ਕਰਦੇ ਅਸੀਂ, ਮਿਰਚ ਦੇ ਹਾਈਬ੍ਰਿਡ ਵੀ ਤਿਆਰ ਕਰਦੇ ਹਾਂ ਖੇਤਾਂ ਦੇ ਵਿੱਚ।
ਖੇਤ ਦੇ ਵਿੱਚ ਹੀ ਤਿਆਰ ਕਰਦੇ ਹੋ।
ਗਾਜਰ ਦਾ ਹੁਣ ਇਹ ਮੇਰੇ ਕੋਲ ਚੌਥਾ ਸਾਲ ਆ, ਇਹਨੂੰ ਮੈਂ ਆਪ ਸਿਲੈਕਸ਼ਨ ਕੀਤਾ। ਪਿਛਲੀ ਵਾਰ ਵੀ ਕਿਸੇ ਕੰਪਨੀ ਦਾ ਆਰਡਰ ਸੀਗਾ, ਉਹਨੂੰ ਅਸੀਂ ਨੇ ਅੱਠ ਸੌ ਕਿਲੋ ਬੀਜ ਦਿੱਤਾ। ਐਤਕੀ ਉਹਨਾਂ ਦਾ ਪੱਚੀ ਸੌ ਕਿਲੋ ਦਾ ਆਰਡਰ ਸਾਡੇ ਕੋਲ, ਛੇ ਏਕੜ ਸਾਡੇ ਕੋਲ ਹੁਣ ਬੀਜ ਵਾਸਤੇ ਗਾਜਰ ਲਾਈ ਵੀ ਹੈ।
ਜਿਵੇਂ ਕਿ ਇਹ ਗੱਲ ਕਹੀ ਜਾਂਦੀ ਹੈ ਕਿ ਪੰਜਾਬ ਦੀ ਮਿੱਟੀ ਸੋਨਾ ਉਗਲ ਸਕਦੀ ਹੈ, ਪਰ ਤੁਸੀਂ ਤਾਂ ਇਹ ਸਾਬਤ ਹੀ ਕਰ ਦਿੱਤਾ ਕਿ ਲੱਗਦਾ ਕਿ ਪੰਜਾਬ ਵਰਗੀ ਜਗ੍ਹਾ ਕਿਤੇ ਹੋਰ ਨਹੀਂ ਹੈਗੀ।
ਨਹੀਂ, ਪੰਜਾਬ ਵਰਗਾ ਮੌਸਮ ਤੇ ਪੰਜਾਬ ਵਰਗਾ ਪਾਣੀ ਕਿਤੇ ਨਹੀਂ ਹੈਗਾ। ਜੇ ਇਹ ਪੰਜਾਬ ਆਪਣਾ ਨਸ਼ਿਆਂ ਤੇ ਜਿਹੜੇ ਆਪਣੇ ਬਹੁਤ ਮਹਿੰਗੇ ਲੋਕਾਂ ਦੇ ਵਿਆਹ ਨੇ ਤੇ ਘਰ ਨੇ, ਉਹਦੀ ਰੀ ਰੀਸ ਨਾ ਕਰੋ ਇੱਕ ਦੂਜੇ ਦੀ, ਤੇ ਆਪਣੀ ਜ਼ਿੰਦਗੀ ਜਿਉਣ ਵਾਸਤੇ ਬਹੁਤ ਵਧੀਆ ਜੀ ਪੰਜਾਬ।
ਹੂੰ ਹੂੰ ਤਾਂ ਤੁਸੀਂ ਆਪਣੇ ਆਪ ਨੂੰ ਇਸ ਸਮੇਂ ਕਾਮਯਾਬ ਉਦਮੀ ਕਿਸਾਨ ਮੰਨਦੇ ਹੋ? ਤੁਹਾਨੂੰ ਲੱਗਦਾ ਵੀ ਜਿਹੜਾ ਇਹ ਸਾਰੀਆਂ ਚੀਜ਼ਾਂ ਨੇ ਕਿਤੇ ਨਾ ਕਿਤੇ ਪੰਜਾਬ ਨੂੰ ਖੇਤੀ ਸੰਕਟ ਚੋਂ ਕੱਢ ਸਕਦੀਆਂ ਨੇ ਜੇ ਕਿਸਾਨ ਇਹ ਪਾਸੇ ਵੱਲ ਨੂੰ ਜਾਣ?
ਹਾਂ, ਕਿਸਾਨ ਬਹੁਤ ਲੱਗੇ ਹੋਏ ਨੇ, ਮਿਹਨਤ ਕਰਦੇ ਆ। ਹੁਣ ਬਹੁਤ ਕਿਸਾਨ ਅੱਗੇ ਲਿਜਾ ਰਹੇ ਨੇ ਪੰਜਾਬ ਨੂੰ। ਜੇ ਆਪਣੇ ਕਿਸਾਨਾਂ 'ਚ ਹੁਣ ਕਾਮਯਾਬ ਨੇ, ਲੋਕ ਤਾਂ ਕਹਿੰਦੇ ਨੇ ਪੰਜਾਬ ਦੇ ਕਿਸਾਨ ਨਸ਼ਈ ਨੇ, ਨਸ਼ਈ ਬਿਲਕੁਲ ਨਹੀਂ, ਬਹੁਤ ਮਿਹਨਤੀ ਨੇ।
ਹਾਂ
ਜਦੋਂ ਦੇਖੋ ਆਪਣਾ ਜੂਨ ਦਾ ਮਹੀਨਾ ਆਊਗਾ, ਜਿੱਦੇ ਪੰਦਰਾਂ ਜੂਨ ਹੋ ਗਈ, ਪੰਦਰਾਂ ਜੂਨ ਤੋਂ ਬਾਅਦ ਦਿਨ ਰਾਤ ਕਰਕੇ ਆਪਣੇ ਕਿਸਾਨ ਦਸ ਦਿਨਾਂ ਦੇ ਵਿੱਚ ਚੱਪੇ ਚੱਪੇ 'ਤੇ ਝੋਨਾ ਲਾ ਦਿੰਦੇ ਨੇ। ਝੋਨਾ ਲਾਉਣਾ ਬੜਾ ਔਖਾ ਹੈ, ਬੜਾ ਔਖਾ ਉਹ ਗਰਮੀ 'ਚ ਕੰਮ ਕਰਨਾ। ਕੋਈ ਨਸ਼ਈ ਬੰਦੇ ਥੋੜ੍ਹੀ ਨੇ, ਪਰ ਉਹਨਾਂ ਦੀ ਆਪਾਂ ਰੀਸ ਨਾ ਕਰੋ, ਜਿਹੜੇ ਚੰਗੇ ਕਿਸਾਨ ਨੇ ਉਹਨਾਂ ਦੀ ਆਪਾਂ ਰੀਸ ਕਰੋ।
ਜਿਵੇਂ ਤੁਸੀਂ ਖੇਤੀਬਾੜੀ ਵਿਭਾਗ ਦੇ ਨਾਲ ਜਾਂ ਕ੍ਰਿਸ਼ੀ ਵਿਗਿਆਨ ਕੇਂਦਰਾਂ ਦੇ ਨਾਲ ਜੁੜੇ ਹੋਗੇ, ਤਾਂ ਤੁਹਾਨੂੰ ਲੱਗਦਾ ਕਿ ਹੁਣ ਜਿਹੜੀ ਰਵਾਇਤੀ ਖੇਤੀ ਹੈਗੀ ਉਹਦਾ ਯੁੱਗ ਬੀਤ ਚੁੱਕਿਆ, ਕਿਸਾਨਾਂ ਨੂੰ ਹੁਣ ਜਿਹੜਾ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਕ੍ਰਿਸ਼ੀ ਵਿਗਿਆਨ ਕੇਂਦਰ ਤੋਂ ਡਾਕਟਰ ਮਨਦੀਪ ਨੇ ਜਾਂ ਹੋਰ ਡਾਕਟਰ ਨੇ ਉਹ ਤੁਹਾਨੂੰ ਟ੍ਰੇਨਿੰਗ ਦਿੰਦੇ ਰਹੇ, ਤਾਂ ਲੱਗਦਾ ਵੀ ਇਹ ਇਹ ਚੀਜ਼ਾਂ ਦੀ ਲੋੜ ਅੱਜ ਦੇ ਸਮੇਂ ਪੰਜਾਬ ਨੂੰ ਉੱਥੇ ਜਾਣ ਦੀ ਲੋੜ ਹੈ?
ਹਾਂ, ਡਾਕਟਰ ਮਨਦੀਪ ਹੋ ਗਏ। ਹਾਂਜੀ, ਬਿਲਕੁਲ, ਲੋਕਾਂ ਨੂੰ ਸਿੱਖਣ ਦੀ ਲੋੜ ਆ ਜੀ। ਜਿਹੜੇ ਉਹਨਾਂ ਦੇ ਬੱਚੇ ਨੇ, ਉਹ ਬੱਚਿਆਂ ਨੂੰ ਲੋੜ ਆ। ਜਿਵੇਂ ਹੁਣ ਆਮ ਬੱਚਿਆਂ ਨੂੰ ਆਪਾਂ ਘਰੇ ਹੀ ਮੋਟਰਸਾਈਕਲ ਲੈ ਕੇ ਦੇ ਦੇਣਾ, ਮੋਬਾਈਲ ਲੈ ਕੇ ਦੇ ਦੇਣਾ। ਹੁਣ ਚੰਗੇ ਜਿਹੜੇ ਆਪਣੇ ਚੱਲਦੇ ਨੇ ਚੰਗੇ ਫਾਰਮਰ, ਮੈਂ ਨਹੀਂ ਹੈਗਾ ਇਕੱਲਾ, ਪੰਜਾਬ ਦੇ ਵਿੱਚ ਬਹੁਤ ਚੰਗੇ ਫਾਰਮਰ ਨੇ ਗਾਂਹ ਕਿਸਾਨ, ਉਹਨਾਂ ਲਵੇ ਬੱਚਿਆਂ ਨੂੰ ਗੇੜਾ ਮਰਵਾਓ ਤੇ ਉੱਥੇ ਕੰਮ ਸਿੱਖਣ ਜਾਣ ਤੇ ਗਾਹਾਂ ਨਿਕਲ ਸਕਦੇ ਨੇ ਉਹ ਬੱਚੇ ਵੀ।
ਤੁਹਾਡੇ ਬੱਚੇ ਆਉਂਦੇ ਆ ਖੇਤ ਦੇ ਵਿੱਚ?
ਹਾਂਜੀ, ਆਉਂਦੇ ਆ ਬੱਚੇ, ਸਾਡੇ ਨਾਲ ਹੀ ਰਿਹਾ। ਹੁਣ ਸਾਡਾ ਬੇਟਾ, ਉਹਨੇ ਮੈਂ ਤਾਂ ਪਿੱਛੇ ਉਹਨੂੰ ਇਸ ਲਾਈਨ 'ਚੋਂ ਹਟਾ ਕੇ ਆਰਕੀਟੈਕਟ ਬਣਾਤਾ ਸੀ, ਬੰਬੇ ਤੋਂ ਡਿਗਰੀ ਕੀਤੀ ਉਹਨੇ।
ਹਾਂ ਹਾਂ
ਅੱਜ ਕੱਲ੍ਹ ਆਸਟ੍ਰੇਲੀਆ ਨੇ ਆਪਣਾ ਕੰਮ ਬਹੁਤ ਵਧੀਆ ਕਰ ਰਹੇ ਨੇ ਉੱਥੇ ਉਹ।
ਠੀਕ ਹੈ।
ਆਸਟ੍ਰੇਲੀਆ ਵੀ ਮੈਂ ਗਿਆ, ਪਰ ਪੰਜਾਬ ਵਰਗਾ ਕੰਮ ਕਿਤੇ ਨਹੀਂ ਵਧੀਆ ਹੈਗਾ। ਜੇ ਕੋਈ
ਅੱਛਾ, ਉੱਥੇ ਚਿੱਤ ਨਹੀਂ ਲੱਗਾ ਤੁਹਾਡਾ?
ਨਹੀਂ, ਪੰਜਾਬ ਤਾਂ ਪੰਜਾਬ ਹੀ ਹੈ ਜੀ। ਦੇਖੋ, ਜੇ ਪੰਜਾਬ ਨਾਲ ਬੰਦਾ ਮਿਹਨਤ ਕਰੇ, ਜੇ ਪੰਜਾਬ ਦੇ ਰੀਸਾਂ ਕਰੂਗਾ ਬੰਦਾ, ਵੱਡੀਆਂ ਵੱਡੀਆਂ ਗੱਡੀਆਂ ਲੈ ਕੇ, ਵੱਡੇ ਵੱਡੇ ਘਰ ਬਣਾ ਕੇ, ਫਿਰ ਖੇਤੀ ਦੇ ਵਿੱਚੋਂ ਇੰਨੀ ਕਮਾਈ ਨਹੀਂ ਹੁੰਦੀ ਜਿੰਨੀ ਆਪਣੇ ਖਰਚੇ ਨੇ।
ਹਾਂ, ਹਾਂ। ਕਿੰਨੀਆਂ ਔਰਤਾਂ ਕਿੰਨੀਆਂ ਔਰਤਾਂ ਨੇ ਇਸ ਸਮੇਂ ਜਿਹੜੀਆਂ ਕੰਮ ਕਰ ਰਹੀਆਂ ਤੁਹਾਡੇ ਕੋਲ?
ਹਿਸਾਬ ਆਪਣੇ ਕੋਲ ਬਾਹਠ ਬੀਬੀਆਂ ਨੇ
ਬਾਹਠ ਮਜ਼ਦੂਰ ਇਸ ਸਮੇਂ ਕੰਮ ਕਰਦੇ ਆ।
ਤੇ ਸੱਤ ਭਰਾ ਨੇ ਤੇ ਇਕਹੱਤਰ ਬਹੱਤਰ ਬੰਦੇ ਨੇ।
ਠੀਕ ਹੈ।
ਬਾਕੀ ਸਾਡੇ ਜਿਹੜੇ ਸੀਡ ਫਾਰਮ 'ਚ ਨੇ, ਪੈਟਰੋਲ ਪੰਪ 'ਤੇ ਨੇ, ਉਹ ਵੱਖਰੇ ਬੰਦੇ ਨੇ ਸਾਡੇ ਕੋਲ।
ਇਹਨਾਂ ਨੂੰ ਵੀ ਕਿਸ ਹਿਸਾਬ ਨਾਲ ਲੰਮੇ ਸਮੇਂ ਤੋਂ ਲਗਾਤਾਰ ਕੰਮ ਮਿਲਦਾ ਹੈਗਾ?
ਇਹ ਸਾਡੇ ਕੋਲ ਜਿੱਦੇ ਗਾਜਰ ਦੀ ਪਟਾਈ ਅਸੀਂ ਨੇ ਸ਼ੁਰੂ ਕੀਤੀ ਹੈ, ਤੇਈ ਜਨਵਰੀ ਨੂੰ ਕੀਤੀ ਸੀਗੀ। ਇੱਕ ਵੀ ਛੁੱਟੀ ਨਹੀਂ ਮਾਰੀ ਇਹਨਾਂ ਨੇ। ਇੱਕ ਦਿਨ ਛੁੱਟੀ ਮਾਰੀ ਸੀ, ਮੇਲਾ ਦੀ ਸਾਡੇ ਘਰ 'ਚ ਹੁੰਦਾ, ਉਹਦੇ ਇੱਕ ਦਿਨ ਛੁੱਟੀ ਮਾਰੀ ਇਹਨੇ, ਇਹਨੇ ਛੁੱਟੀ ਨਹੀਂ ਮਾਰੀ। ਕਹਿੰਦੇ ਜੀ ਨਹੀਂ ਜੀ ਕਰਨ ਲੱਗਦਾ ਘਰੇ ਸਾਡਾ। ਇੱਕ ਵੀ ਛੁੱਟੀ ਨਹੀਂ ਮਾਰੀ ਤਾਂ ਢਾਈ ਮਹੀਨੇ ਹੋ ਗਏ।
ਜੀ, ਮਨਜੀਤ ਸਿੰਘ ਘੁਮਾਣ ਨੇ, ਜੋ ਕਿ ਕਿਤੇ ਨਾ ਕਿਤੇ ਉਹਨਾਂ ਕਿਸਾਨਾਂ ਦੇ ਲਈ ਮਿਸਾਲ ਨੇ ਜੋ ਆਪਣਾ ਕੁਝ ਸ਼ੁਰੂ ਕਰਨਾ ਚਾਹੁੰਦੇ ਆ। ਨਾਲ ਦੀ ਨਾਲ ਵੱਡੇ ਪੱਧਰ ਤੇ ਮਹਿਲਾ ਮਜ਼ਦੂਰ ਨੇ ਜਿਹੜੀਆਂ, ਉਹਨਾਂ ਨੂੰ ਕੰਮ ਦੇ ਰਹੇ ਨੇ ਤੇ ਚੰਗਾ ਮੁਨਾਫਾ ਹੈ ਜਿਹੜਾ ਉਹ ਖੇਤੀ 'ਚੋਂ ਕਮਾ ਰਹੇ ਨੇ। ਤੇ ਹੁਣ ਤੱਕ ਪਤਾ ਹੀ ਨਹੀਂ ਕਿੰਨੇ ਕੁ ਜਿਹੜੇ ਅਵਾਰਡ ਨੇ ਯੂਨੀਵਰਸਿਟੀ ਦੇ, ਉਹਨਾਂ ਨਾਲ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਚੁੱਕਿਆ ਹੈਗਾ ਤੇ ਦਿੱਲੀ ਤੱਕ ਜਿਹੜੀ ਉਹਨਾਂ ਦੀ ਗਾਜਰ ਹੈ ਉਹਦੀ ਚਰਚਾ ਹੈਗੀ ਤੇ ਉਸ ਦੇ ਨਾਲ ਹੀ ਉਹਦਾ ਬੀਜ ਵੀ ਜਿਹੜਾ ਤਿਆਰ ਹੈ ਉਹ ਆਪਣੇ ਖੇਤਾਂ ਦੇ ਵਿੱਚ ਕਰਦੇ ਨੇਗੇ। Summer News ਤੁਸੀਂ ਦੇਖ ਰਹੇ ਹੋਗੇ, ਮੈਂ ਹਾਂ ਕੁਲਵੀਰ ਸਿੰਘ ਸੰਗਰੂਰ।